ਤੁਸੀਂ ਦੇਖ ਰਹੇ ਹੋ ਚੜ੍ਹਦੀ ਕਲਾ ਇੰਡੀਆ ਨਿਊਜ਼। ਧਾਰੀਵਾਲ ਪੁਲਿਸ ਨੂੰ ਮਿਲੀ ਸਫਲਤਾ, ਨਜਾਇਜ਼ ਪਿਸਤੌਲ ਸਮੇਤ ਅਤੇ ਜਿੰਦਾ ਰੋਂਦਾ ਸਮੇਤ ਮੁਜਰਮ ਨੂੰ ਕੀਤਾ ਕਾਬੂ। ਪੱਤਰਕਾਰ ਕੁਲਜੀਤ ਸਿੰਘ ਖੋਖਰ ਦੀ ਖਾਸ ਰਿਪੋਰਟ। ਐਸਐਸਪੀ ਗੁਰਦਾਸਪੁਰ ਸ੍ਰੀ ਹਰੀਸ਼ ਦਾਇਮਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਵਿਰੋਧੀ ਤਾਕਤਾਂ ਦਾ ਮੂੰਹ ਭੰਨਣ ਲਈ ਵਿੱਢੀ ਮੁਹਿੰਮ ਤੇ ਧਾਰੀਵਾਲ ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ। ਇੱਕ ਵਿਅਕਤੀ ਕੋਲੋਂ ਨਜਾਇਜ਼ ਪਿਸਤੌਲ, ਜਿੰਦਾ ਰੋਂਦ ਬਰਾਮਦ। ਇਸ ਸਬੰਧੀ ਜਾਣਕਾਰੀ ਦਿੰਦਿਆਂ ਥਾਣਾ ਧਾਰੀਵਾਲ ਦੇ ਐਸਐਚਓ ਇੰਸਪੈਕਟਰ ਮੈਡਮ ਬਲਜੀਤ ਕੌਰ ਨੇ ਦੱਸਿਆ ਕਿ
ਵੈਪਨ ਰਿਕਵਰੀ ਜਿਹੜੀ ਧਾਰੀਵਾਲ ਪੁਲਿਸ ਵੱਲੋਂ ਕੀਤੀ ਗਈ ਹੈ।
ਅਸੀਂ ਅਹ, ਸਾਡੇ ਕੋਲ ਇੱਕ ਇਨਫੋਰਮੇਸ਼ਨ ਸੀਗੀ ਵਿਕਰਮ ਭੱਟੀ ਦੇ ਕੋਲ ਜਿਹੜਾ ਨਜਾਇਜ਼ ਜਿਹੜਾ ਪਿਸਟਲ ਹੈਗਾ ਵਾ। ਫਿਰ ਅਸੀਂ ਵੱਖ-ਵੱਖ ਜਿਹੜੀਆਂ ਇਹਦੀਆਂ ਅਸੀਂ ਟੀਮਾਂ ਬਣਾਈਆਂ ਤੇ ਨਾਕਾਬੰਦੀ ਕੀਤੀ ਹੋਈ ਸੀਗੀ, ਤੇ ਜਿਹਦੇ ਦੌਰਾਨ ਪੀਰ ਦੀ ਸੈਨ ਤੋਂ ਸਾਨੂੰ ਜਦੋਂ ਅਸੀਂ ਨਾਕਾ ਲਾਇਆ ਹੋਇਆ ਸੀ, ਉੱਥੋਂ ਅਸੀਂ ਇਹ ਇਹਦੀ ਦੱਬ ਚੋਂ ਹੀ ਸਾਨੂੰ ਇਹ ਜਿਹੜਾ ਪਿਸਟਲ ਜਿਹੜਾ ਰਿਕਵਰ ਹੋਇਆ ਹੈਗਾ।
ਮੈਡਮ, ਪਿਸਟਲ ਦੇ ਨਾਲ ਕੋਈ ਰੌਂਦ ਰੂੰਦ ਵੀ ਮਿਲੇ?
ਇਹਦੇ ਨਾਲ ਚਾਰ ਜਿੰਦਾ ਰੌਂਦ ਮਿਲੇ ਹੈਗੇ ਆ।
ਕਿੱਥੋਂ ਦਾ ਰਹਿਣ ਵਾਲਾ ਜੀ ਇਹ?
ਇਹ ਮਾਡਲ ਟਾਊਨ ਦਾ, ਧਾਰੀਵਾਲ ਦਾ ਹੀ ਰਹਿਣ ਵਾਲਾ ਹੈਗਾ ਤੇ ਇਹ ਸਰਕਾਰੀ ਜੌਬ ਵੀ ਕਰਦਾ ਹੈਗਾ ਵਾ।
ਕੋਈ ਮੈਡਮ ਇਹਦਾ ਪੁਰਾਣਾ ਅਪਰਾਧਿਕ ਰਿਕਾਰਡ?
ਪੁਰਾਣਾ ਇਹਦੀ ਵਾਈਫ ਦੇ ਨਾਲ ਪਿੱਛੇ ਕੋਈ ਅ, ਝਗੜਾ ਝੁਗੜਾ ਇਹਨਾਂ ਦਾ ਹੈਗਾ, ਬਾਕੀ ਉੱਦਾਂ ਕੋਈ ਨਹੀਂ ਹੈਗਾ। ਵਾਈਫ ਦੇ ਨਾਲ ਇਹਨਾਂ ਦਾ ਡਿਸਪਿਊਟ ਚੱਲਦਾ ਵਾ।
ਕਾਫੀ ਇਹ ਵੱਡੀ ਸਫਲਤਾ ਧਾਰੀਵਾਲ ਪੁਲਿਸ ਨੂੰ ਮਿਲੀ ਆ। ਅਹ ਕੀ ਕਹਿਣਾ ਚਾਹੋਗੇ ਮੈਡਮ ਸ਼ਹਿਰ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ?
ਅਸੀਂ ਤੇ ਅ, ਇਹੀ ਕਹਿਣਾ ਚਾਹਾਂਗੇ ਕਿ ਜਿੰਨੇ ਵੀ ਕ੍ਰਿਮੀਨਲ ਲੋਕ ਹੈਗੇ ਆ, ਆਪਾਂ ਉਹਨਾਂ ਨੂੰ ਜਿਹੜਾ ਹੈਗਾ ਜਲਦ ਤੋਂ ਜਲਦ ਸਲਾਖਾਂ ਦੇ ਅੰਦਰ ਭੇਜਾਂਗੇ। ਅਸੀਂ ਪੂਰੀ ਮਿਹਨਤ ਕਰ ਰਹੇ ਹੈਗੇ ਆ। ਜਿਹੜੇ ਲੋਕ ਜਿੱਦਾਂ ਹੁਣ ਇਹਨਾਂ ਕੋਲ ਦੋ ਨੰਬਰ ਦਾ ਵੈਪਨ ਆ ਜਾਂ ਕੋਈ ਨਸ਼ੇ ਸੰਬੰਧੀ ਆ ਕੋਈ ਵੀ, ਆਪਾਂ ਉਹਨਾਂ ਨੂੰ ਜਲਦ ਤੋਂ ਜਲਦ ਜਿਹੜੇ ਸਲਾਖਾਂ ਪਿੱਛੇ ਭੇਜਾਂਗੇ ਅਸੀਂ।
ਮੈਡਮ, ਇਹਦਾ ਰਿਮਾਂਡ ਵਗੈਰਾ ਲਿਆ ਤੁਸੀਂ?
ਹਾਂਜੀ, ਅਸੀਂ ਲੈ ਰਹੇ ਹਾਂ। ਹੋ ਸਕਦਾ ਸਾਨੂੰ ਕੋਈ ਹੋਰ ਵੀ ਕੁਝ ਮਿਲ ਸਕਦਾ ਵਾ।
ਸਟਾਰਟਿੰਗ ਦੇ ਵਿੱਚ ਜਦੋਂ ਤੁਸੀਂ ਇਹਨੂੰ ਗ੍ਰਿਫਤਾਰ ਕੀਤਾ, ਕੋਈ ਪੁੱਛਗਿੱਛ ਕੋਈ ਇਦਾਂ ਦੀ ਗੱਲ ਸਾਹਮਣੇ ਆਈ ਹੋਏ ਕਿ ਕਿਤੇ ਕੁਛ ਇਹਨੇ ਕੋਈ ਵਾਰਦਾਤ ਕਰਨੀ ਹੋਵੇ ਜਾਂ ਕੀ ਇਹਦਾ ਮਕਸਦ ਸੀਗਾ ਪਿਸਟਲ ਰੱਖਣ ਦਾ?
ਨਹੀਂ, ਅਜੇ ਕੋਈ ਗੱਲ ਨਹੀਂ ਆਈ। ਹੁਣ ਪੁੱਛਾਂਗੇ ਉਹਨੂੰ ਅਸੀਂ।